Moga ਸ਼ਹਿਰ ਵਿੱਚ Shiromani Akali Dal ਨੂੰ ਉਸ ਸਮੇਂ ਵੱਡਾ ਬਲ ਮਿਲਿਆ, ਜਦੋਂ 50 ਵਾਰਡਾਂ ਦੇ 200 ਤੋਂ ਵੱਧ ਨੌਜਵਾਨ ਸੰਜੀਤ ਸਿੰਘ ਸੋਨੀ ਗਿੱਲ ਦੀ ਅਗਵਾਈ ਹੇਠ Shiromani Akali Dal ਵਿੱਚ ਸ਼ਾਮਲ ਹੋ ਗਏ। ਸੰਜੀਤ ਸਿੰਘ ਸੋਨੀ ਗਿੱਲ ਨੇ ਸਾਰੇ ਨੌਜਵਾਨਾਂ ਨੂੰ ਸਰੋਪਾ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਸੰਜੀਤ ਸਿੰਘ ਸੋਨੀ ਗਿੱਲ ਨੇ ਕਿਹਾ ਕਿ ਨੌਜਵਾਨ ਪਾਰਟੀ ਦੀ ਰੀੜ੍ਹ ਦੀ ਹੱਡੀ ਹਨ ਤੇ ਸਾਡੀ ਪਾਰਟੀ ਹਮੇਸ਼ਾ ਨੌਜਵਾਨਾਂ ਨੂੰ ਅੱਗੇ ਲਿਆਉਣ ਦਾ ਕੰਮ ਕਰ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਗਭਗ 200 ਨੌਜਵਾਨ ਨਵੇਂ ਜਿਹੜੇ ਆ ਯੂਥ ਅਕਾਲੀ ਦਲ 'ਚ ਸ਼ਾਮਲ ਹੋਏ ਆ। ਵਾਹਿਗੁਰੂ ਦੀ ਕਿਰਪਾ, ਨਵਾਂ ਜਿਹੜਾ ਯੂਥ ਆ, ਨਵੀਂ ਉਮਰ ਦਾ ਜਿਹੜਾ ਫਸਟ ਟਾਈਮ ਵੋਟਰ ਆ ਉਹ ਜਾਂ ਸੈਕੰਡ ਟਾਈਮ ਵੋਟਰ ਆ, ਉਹਦੇ ਵਿੱਚ ਬਹੁਤ ਚੰਗੀ ਅਪਰੋਚ ਆ Shiromani Akali Dal ਨੂੰ ਲੈ ਕੇ। ਅਹੁਦੇਦਾਰ ਬਣਨ ਵਾਸਤੇ, ਟੀਮਾਂ ਦੇ ਵਿੱਚ ਪੈਣ ਵਾਸਤੇ, ਯੂਥ ਅਕਾਲੀ ਦਲ ਦੇ ਵਿੱਚ ਆਉਣ ਵਾਸਤੇ ਨੌਜਵਾਨ ਜਿਹੜੇ ਆਪ ਅਪਰੋਚ ਕਰ ਰਹੇ ਆ। ਇਹ ਸਾਰੀ ਅਪਰੋਚ ਨੂੰ ਦੇਖਦੇ ਹੋਏ ਅਸੀਂ ਫੈਸਲਾ ਕੀਤਾ ਕਿ ਅਸੀਂ ਵਾਰਡ ਵਾਈਜ਼, ਸਾਡੇ ਮੋਗੇ ਦੇ ਸ਼ਹਿਰੀ 50 ਵਾਰਡ ਆ ਮਿਊਨਿਸਪਲ ਕਾਰਪੋਰੇਸ਼ਨ ਦੇ, ਅਸੀਂ ਵਾਰਡ ਵਾਈਜ਼ youth Akali Dal ਦੀਆਂ ਜਿਹੜੀਆਂ ਟੀਮਾਂ ਉਹ 50 ਵਾਰਡਾਂ ਦੇ ਵਿੱਚ ਹੀ ਬਣਾਉਣ ਜਾ ਰਹੇ ਹਾਂ, ਤਾਂ ਜੋ ਹਰ ਵਾਰਡ ਦੇ ਵਿੱਚ 5 ਮੈਂਬਰੀ ਕਮੇਟੀ ਜਿਹੜੀ ਆ ਯੂਥ ਅਕਾਲੀ ਦਲ ਦੀ ਹੋਵੇ ਤੇ 50 ਵਾਰਡਾਂ ਦੇ ਵਿੱਚ 250 ਦੇ ਕਰੀਬ ਨੌਜਵਾਨ ਜਿਹੜੇ ਆ ਉਹ ਐਡਜਸਟ ਕੀਤੇ ਜਾ ਸਕਣ। ਇਹਨਾਂ ਦੇ ਵਿੱਚੋਂ ਹੀ ਫਿਰ ਅਸੀਂ ਸ਼ਹਿਰੀ ਯੂਥ ਅਕਾਲੀ ਦਲ ਦੇ ਟੀਮ ਦੇ ਵਿੱਚੋਂ ਚੁਣ ਕੇ ਮੁੰਡੇ ਪਾਏ ਜਾਣਗੇ ਤੇ ਐਵੇਂ ਹੀ ਜਿਹੜਾ ਜ਼ਿਲ੍ਹੇ ਦਾ ਯੂਥ ਅਕਾਲੀ ਦਲ ਆ ਉਹਦੇ ਵਿੱਚ ਜਿਹੜੇ ਨੌਜਵਾਨ ਉਹ ਪਾਏ ਜਾਣਗੇ।
ਬਿਲਕੁਲ ਜੀ, ਅੱਜ Shiromani Akali Dal ਹਲਕਾ ਮੋਗਾ ਦੇ ਵੱਖ-ਵੱਖ ਵਾਰਡਾਂ ਤੋਂ ਨੌਜਵਾਨ, ਕਰੀਬ 200 ਦੇ ਕਰੀਬ ਨੌਜਵਾਨਾਂ ਨੇ ਪਾਰਟੀ ਦਾ ਪੱਲਾ ਫੜਿਆ। ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਪਾਰਟੀ ਦੇ ਵਿੱਚ। ਅੱਜ ਹੋਟਲ ਨੂਰ ਮਹਿਲ ਵਿਖੇ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ ਦੀ ਅਗਵਾਈ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਮੇਰੇ ਵੱਡੇ ਵੀਰ ਜ਼ਿਲ੍ਹਾ ਪ੍ਰਧਾਨ ਦੇਵਸ਼ੀਸ਼ ਮਲਕ ਜੀ ਵੀ ਮੌਜੂਦ ਸੀਗੇ। ਵੱਖ-ਵੱਖ ਵਾਰਡਾਂ ਤੋਂ ਨੌਜਵਾਨਾਂ ਨੇ ਆ ਜਿਹੜਾ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇਹ ਤੋਂ ਇਲਾਵਾ ਅਸੀਂ ਹਰੇਕ ਵਾਰਡਾਂ ਦੀਆਂ ਪਾਰਟੀ ਦੀਆਂ ਟੀਮਾਂ ਬਣਾਈਆਂ ਤੇ ਅਗਾਂਹ 1 ਸਤੰਬਰ ਵਾਲੀ ਰੈਲੀ ਦੇ ਵਿੱਚ ਅਸੀਂ ਵੱਧ ਤੋਂ ਵੱਧ ਇਕੱਠ ਹੈ ਜਿਹੜਾ ਉਹ ਪਾਰਟੀ ਦੇ ਵਿੱਚ ਕਰਾਂਗੇ ਤੇ ਉਹ ਰੈਲੀ ਨੂੰ ਕਾਮਯਾਬ ਕਰਾਂਗੇ।